ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਆਪਾਂ ਸਤਿਗੁਰਾਂ ਦੀ ਬਾਣੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅੱਜ ਆਪਾਂ 7 ਨੰਬਰ ਸ਼ਬਦ ਦੀ ਵਿਆਖਿਆ ਸਰਵਣ ਕਰਾਂਗੇ। ਗੌੜੀ ਰਾਗ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਰਦੇ ਨੇ। ਗੌੜੀ ਮਹੱਲਾ ਨੌਵਾਂ। ਸਾਧੂ RAM ਸ਼ਰਨ ਬਿਸ਼ਰਾਮਾ, ਵੇਦ ਕੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਰਹਾਉ। ਇਸ ਪਾਵਨ ਸ਼ਬਦ ਰਾਹੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਕਿ ਹੇ ਸਾਧ ਜਨੋ, ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਇਆਂ ਹੀ ਇਸ ਭਟਕਦੇ ਹੋਏ ਮਨ ਨੂੰ ਸਥਿਰਤਾ ਮਿਲਣੀ ਹੈ। ਸਾਧੂ RAM ਸ਼ਰਨ ਵਿਸ਼ਰਾਮਾ, ਕਿਉਂਕਿ ਮਨ ਜਿਹੜਾ ਹੈ ਇਹ ਬਾਹਰੀ ਕਰਮ ਕਾਂਡਾਂ ਦੇ ਨਾਲ ਸਥਿਰ ਨਹੀਂ ਹੋਣਾ। ਆਪਣੇ ਵੱਲਿਓਂ ਬਹੁਤ ਸਾਰਿਆਂ ਨੇ ਯਤਨ ਕਰ ਕਰਕੇ ਦੇਖ ਲਏ, ਪਰ ਮਨ ਨੂੰ ਉਹ ਸਥਿਰ ਨਹੀਂ ਕਰ ਪਾਏ। ਭਗਤ ਬਾਬਾ ਕਬੀਰ ਸਾਹਿਬ ਨੇ ਵੀ ਉਦਾਹਰਨ ਦੇ ਕੇ ਸਮਝਾਇਆ ਕਿ ਇਸ ਮਨ ਦੇ ਠਹਿਰਾਓ ਵਾਸਤੇ ਬੜਿਆਂ ਨੇ ਯਤਨ ਕੀਤੇ, ਕਈਆਂ ਨੇ ਆਪਣਾ ਘਰ-ਬਾਰ ਤੱਕ ਤਿਆਗ ਦਿੱਤਾ, ਜੰਗਲਾਂ ਦੇ ਵਿੱਚ ਜਾ ਕੇ ਕੰਦ ਮੂਲ ਖਾ ਕੇ ਜੀਵਨ ਦਾ ਗੁਜ਼ਾਰਾ ਕੀਤਾ, ਪਰ ਕਬੀਰ ਸਾਹਿਬ ਕਹਿੰਦੇ ਫਿਰ ਵੀ ਭਟਕਦੇ ਹੋਏ ਮਨ ਨੂੰ ਸਥਿਰਤਾ ਨਾ ਮਿਲ ਸਕੀ। ਗ੍ਰਿਹ ਤਜ ਬਨਖੰਡ ਜਾਈਐ, ਚੁਣ ਖਾਈਐ ਕੰਧਾ, ਅਜਹੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਆਖਣ ਲੱਗੇ ਮਨ ਜਿਹੜਾ ਹੈ ਉਹ ਅਜੇ ਵੀ ਵਿਕਾਰਾਂ ਨੂੰ ਛੱਡ ਨਹੀਂ ਪਾਇਆ। ਸੋ ਪਾਤਸ਼ਾਹ ਜੀ ਨੇ ਸਮਝਾਇਆ ਕਿ ਸਾਧੂ RAM ਸ਼ਰਨ ਵਿਸ਼ਰਾਮਾ, ਕਿ ਰੱਬ ਦੀ ਸ਼ਰਨ ਵਿੱਚ ਆਇਆਂ ਹੀ ਭਟਕਦੇ ਹੋਏ ਮਨ ਨੂੰ ਸਥਿਰਤਾ ਮਿਲੇਗੀ। ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਦੇਖ ਧਾਰਮਿਕ ਪੁਸਤਕਾਂ ਪੜ੍ਹਨ ਦਾ ਤਾਂ ਹੀ ਲਾਭ ਜੇ ਉਹਨਾਂ ਨੂੰ ਪੜ੍ਹਨ ਤੋਂ ਬਾਅਦ ਤੈਨੂੰ ਰੱਬ ਦਾ ਚੇਤਾ ਆਉਣ ਲੱਗ ਜਾਵੇ, ਇੱਕ ਨਿਰੰਕਾਰ ਦੀ ਯਾਦ ਤੇਰੇ ਜੀਵਨ ਵਿੱਚ ਵਸ ਜਾਵੇ। ਕਬੀਰ ਸਾਹਿਬ ਦਾ ਪਾਵਨ ਸ਼ਬਦ ਹੈ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨ ਮਿਲਿਓ ਸੋਈ, ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਦੇਖ ਧਾਰਮਿਕ ਗ੍ਰੰਥ ਪੜ੍ਹਨ ਦਾ ਲਾਭ ਕੀ ਹੋਇਆ ਜੇ ਪ੍ਰਮਾਤਮਾ ਦਾ ਨਾਮ ਹੀ ਤੇਰੇ ਚੇਤੇ ਵਿੱਚ ਨਾ ਵਸਿਆ।
ਇਹ ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥ ਤਾਂ ਹੀ ਪੜ੍ਹੇ ਲਾਭਦਾਇਕ ਹਨ, ਜੇ ਇਹਨਾਂ ਨੂੰ ਪੜ੍ਹਨ ਤੋਂ ਬਾਅਦ ਪਰਮਾਤਮਾ ਦੀ ਯਾਦ ਤੇਰੇ ਜੀਵਨ ਵਿੱਚ ਵਸ ਜਾਵੇ। ਆਨੰਦ ਸਾਹਿਬ ਦੀ ਬਾਣੀ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਮਝਾਇਆ ਕਿ ਵੇਦਾਂ ਮੈਂ ਨਾਮ ਉੱਤਮ, ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਭਾਈ, ਤੂੰ ਧਾਰਮਿਕ ਗ੍ਰੰਥ ਪੜ੍ਹ ਲਏ, ਸੁਣ ਲਏ, ਪਰ ਜਿਹੜੀ ਉਹਨਾਂ ਦੇ ਵਿੱਚੋਂ ਸਿੱਖਿਆ ਸੀ, ਉਹ ਪਰਮਾਤਮਾ ਦੀ ਯਾਦ ਨੂੰ ਤੂੰ ਆਪਣੇ ਮਨ ਵਿੱਚ ਟਿਕਾਇਆ ਹੀ ਨਾ, ਤੇ ਦੇਖ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਲਾਭ ਕੀ ਹੋਇਆ। ਸੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਮਝਾਇਆ, ਵੇਦ ਪੁਰਾਨ ਪੜ੍ਹੇ ਕੋ ਏਹ ਗੁਣ, ਸਿਮਰੇ ਹਰ ਕੋ ਨਾਮਾ। ਦੇਖ, ਧਾਰਮਿਕ ਗ੍ਰੰਥ ਪੜ੍ਹਿਆਂ ਜੇ ਤੇਰੇ ਹਿਰਦੇ ਵਿੱਚ ਮਾਲਕ ਦਾ ਨਾਮ ਵਸ ਜਾਵੇ, ਪਰਮਾਤਮਾ ਦੀ ਯਾਦ ਤੇਰੇ ਜੀਵਨ ਦਾ ਆਧਾਰ ਬਣੇ, ਤਾਂ ਹੀ ਇਹ ਪੁਸਤਕਾਂ, ਇਹ ਸਾਰੇ ਧਾਰਮਿਕ ਰਸਮਾਂ ਰਿਵਾਜ ਪ੍ਰਵਾਨ ਹਨ। ਪਰ ਜੇ ਤੂੰ ਇਹਨਾਂ ਨੂੰ ਪੜ੍ਹਨ ਤੋਂ ਬਾਅਦ ਵੀ ਪਰਮਾਤਮਾ ਦੀ ਯਾਦ ਹੀ ਤੇਰੇ ਮਨ ਵਿੱਚ ਨਹੀਂ ਵਸੀ, ਤੇ ਇਹਨਾਂ ਨੂੰ ਪੜ੍ਹਨ ਦਾ ਵੀ ਤੈਨੂੰ ਕੋਈ ਲਾਭ ਨਹੀਂ। ਦੂਸਰੇ ਬੰਦ ਵਿੱਚ ਕਿਰਪਾ ਕੀਤੀ, ਲੋਭ ਮੋਹ ਮਾਇਆ ਮਮਤਾ ਫੁਨ, ਅਉ ਬਿਖਿਅਨ ਕੀ ਸੇਵਾ, ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਆਖਣ ਲੱਗੇ, ਤੂੰ ਪ੍ਰਮਾਤਮਾ ਦਾ ਹੀ ਰੂਪ ਬਣਨਾ ਹੈ, ਪਰ ਹੁਣ ਪ੍ਰਮਾਤਮਾ ਦਾ ਰੂਪ ਬਣੇਗਾ ਕੌਣ? ਜਿਹਨੇ ਗੁਰੂ ਦੇ ਸ਼ਬਦ ਨਾਲ ਸਾਂਝ ਪਾ ਕੇ ਆਪਣੇ ਮਨ ਨੂੰ ਦੁਨਿਆਵੀ ਲੋਭ ਲਾਲਚ ਤੋਂ, ਸੰਸਾਰ ਦੀ ਮਾਇਆ ਤੋਂ ਉੱਪਰ ਚੱਕ ਲਿਆ। ਲੋਭ ਮੋਹ ਮਾਇਆ ਮਮਤਾ ਫੁਨ, ਅਉ ਬਿਖਿਅਨ ਕੀ ਸੇਵਾ। ਆ ਜਿੰਨੇ ਵੀ ਵਿਸ਼ੇ ਵਿਕਾਰ ਨੇ, ਤੂੰ ਇਹਨਾਂ ਦੀ ਸੇਵਾ ਛੱਡ ਕੇ ਤੇ ਇੱਕ ਪਰਮਾਤਮਾ ਦੀ ਯਾਦ ਨੂੰ ਜੀਵਨ ਦਾ ਆਧਾਰ ਬਣਾ ਲਿਆ। ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਪਰਮਾਤਮਾ ਦੀ ਮੂਰਤ ਕੌਣ ਹੈ? ਜਿਹਦਾ ਮਨ ਹਰਖ ਸੋਗ, ਦੁੱਖ ਤੇ ਸੁੱਖ ਤੋਂ ਨਿਰਲੇਪ ਹੋ ਗਿਆ, ਜਿਹਦੇ ਜੀਵਨ ਵਿੱਚ ਦੁੱਖ ਤੇ ਸੁੱਖ ਇੱਕ ਸਮਾਨ ਹੋ ਗਏ। ਸਾਡੀ ਹਾਲਤ ਕੀ ਹੈ? ਜਿਹਨੂੰ ਭਗਤ ਰਵਿਦਾਸ ਜੀ ਨੇ ਸਮਝਾਇਆ ਕਿ ਜਬ ਕਛ ਪਾਵੈ ਤਬ ਗਰਬ ਕਰਤ ਹੈ। ਆਪਾਂ ਦੁਨਿਆਵੀ ਲੋਕ ਕੀ ਕਰਦੇ ਹਾਂ? ਜਦੋਂ ਕੋਈ ਦਾਤ ਪਾ ਲੈਂਦੇ ਆ, ਕਿਸੇ ਦੇ ਕੋਲ ਮਾਇਆ ਵੱਧ ਜਾਵੇ, ਧਨ ਦੌਲਤ ਵੱਧ ਜਾਵੇ, ਵੱਡੀ ਕੋਠੀ ਪਾ ਲੇ, ਕੋਈ ਵੱਡੀ ਗੱਡੀ ਲੈ ਲਵੇ, ਤੇ ਬੰਦਾ ਹੰਕਾਰ ਦੇ ਨਾਲ ਭਰ ਜਾਂਦਾ ਹੈ। ਸੋਚਦਾ ਹੈ, ਦੇਖੋ ਜੀ, ਮੈਂ ਕਿੰਨਾ ਕੁਝ ਪ੍ਰਾਪਤ ਕਰ ਲਿਆ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਪਰ ਜਦੋਂ ਕੁਝ ਚਲਿਆ ਜਾਂਦਾ ਹੈ, ਫਿਰ ਧਾਹਾਂ ਮਾਰ ਕੇ ਰੋਂਦਾ ਹੈ, ਕਿਉਂਕਿ ਉਹਦੀ ਪ੍ਰੀਤ ਦੁਨਿਆਵੀ ਪਦਾਰਥਾਂ ਦੇ ਨਾਲ ਸੀ। ਜਦੋਂ ਇਹਨੇ ਦੁਨਿਆਵੀ ਪਦਾਰਥ ਹਾਸਲ ਕੀਤੇ ਤੇ ਮਨ ਵਿੱਚ ਬੜੀ ਹਉਮੈ, ਬੜਾ ਹੰਕਾਰ ਭਰ ਗਿਆ ਕਿ ਦੇਖੋ ਮੇਰੇ ਕੋਲ ਕਿੰਨਾ ਕੁਝ ਹੈ। ਪਰ ਜਦੋਂ ਚਲਿਆ ਜਾਂਦਾ ਹੈ, ਫਿਰ ਧਾਹਾਂ ਮਾਰ ਕੇ ਰੋਂਦਾ ਹੈ। ਤਾਂ ਹੀ ਕਬੀਰ ਸਾਹਿਬ ਨੇ ਵੀ ਆਪਣੇ ਸ਼ਲੋਕਾਂ ਵਿੱਚ ਸਮਝਾਇਆ ਕਿ ਦੇਖ, ਜੇ ਮਾਲਕ ਨੇ ਤੈਨੂੰ ਉੱਚੇ ਮਹਿਲ ਮੁਨਾਰੇ ਬਖਸ਼ੇ ਨੇ ਤੇ ਕਦੀ ਵੀ ਉਹਨਾਂ ਦਾ ਹੰਕਾਰ ਨਾ ਕਰੀਂ, ਕਦੀ ਵੀ ਗਰਬ ਨਾ ਕਰੀਂ। ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ। ਕਿਉਂਕਿ ਆਖਰ ਨੂੰ ਤੇ ਕਬਰ ਦੇ ਵਿੱਚ ਹੀ ਦਫਨਾਇਆ ਜਾਣਾ ਹੈ ਨਾ। ਇਹ ਮਹਿਲ ਮੁਨਾਰਿਆਂ ਦਾ ਹੰਕਾਰ ਨਾ ਕਰ। ਪਰ ਪਾਤਸ਼ਾਹ ਕਹਿੰਦੇ, ਮਨੁੱਖ ਕਰਦਾ ਕੀ ਹੈ? ਸਾਰਾ ਜੀਵਨ ਦੁੱਖ ਤੇ ਸੁੱਖ ਦੇ ਬੰਧਨਾਂ ਵਿੱਚ ਹੀ ਫਸਿਆ ਰਹਿੰਦਾ ਹੈ। ਪਰ ਜਿਹਨੇ ਪਰਮਾਤਮਾ ਦਾ ਰੂਪ ਬਣਨਾ ਹੈ, ਉਹਦੇ ਵਾਸਤੇ ਕੀ ਕਰਨਾ ਪਵੇਗਾ? ਹਰਖ ਸੋਗ ਪਰਸੈ ਜੇ ਨਾਹਿਨ ਸੋ ਮੂਰਤ ਹੈ ਦੇਵਾ। ਜਿਹੜਾ ਦੁੱਖ ਤੇ ਸੁੱਖ ਤੋਂ ਨਿਰਲੇਪ ਹੋ ਗਿਆ, ਜਿਹਨੇ ਆਪਣੀ ਮਾਨਸਿਕ ਅਵਸਥਾ ਨੂੰ ਇੰਨਾ ਉੱਚਾ ਚੁੱਕ ਲਿਆ, ਜਿਹਨੂੰ ਸਾਹਿਬ ਨੇ ਬਾਣੀ ਵਿੱਚ ਕਿਹਾ, ਜੋ ਸੁਖ ਦੇ ਤਾ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਕਿ ਮਾਲਕਾ, ਜੇ ਤੂੰ ਸੁੱਖ ਦੇਵੇਂ ਤਾਂ ਵੀ ਤੇਰਾ ਸ਼ੁਕਰਾਨਾ, ਤੇ ਜੇ ਜੀਵਨ ਵਿੱਚ ਦੁੱਖ ਨੇ, ਕੋਈ ਮੁਸ਼ਕਲ ਦੀ ਘੜੀ ਆਣ ਬਣੀ ਹੈ, ਤਾਂ ਵੀ ਮੈਂ ਤੇਰੀ ਹੀ ਸ਼ਰਨ ਲੈਣੀ ਹੈ, ਤਾਂ ਵੀ ਮੈਂ ਤੇਰਾ ਹੀ ਆਸਰਾ ਲੈਣਾ ਹੈ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ, ਤਿਉ ਕੰਚਨ ਅਰ ਪੈਸਾ। ਸਾਹਿਬ ਕਹਿੰਦੇ, ਉਹਦੇ ਵਾਸਤੇ ਨਰਕ ਤੇ ਸਵਰਗ, ਅੰਮ੍ਰਿਤ ਤੇ ਜ਼ਹਿਰ, ਸੋਨਾ ਤੇ ਮਿੱਟੀ ਇੱਕ ਬਰਾਬਰ ਹੋ ਗਿਆ। ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਜਿਹੜਾ ਪਰਮਾਤਮਾ ਦਾ ਰੂਪ ਬਣਨਾ ਚਾਹੁੰਦਾ ਹੈ, ਉਹਦੇ ਮਨ ਅੰਦਰ ਸਵਰਗ ਤੇ ਨਰਕ ਵਾਲੀ ਭਾਵਨਾ ਖਤਮ ਹੋ ਗਈ। ਗੜ੍ਹ ਸ਼ੰਕਰ ਦੇ ਇਲਾਕੇ ਦੇ ਅੰਦਰ ਇੱਕ ਪਖੰਡੀ ਸਾਧੂ ਆਇਆ, ਆਣ ਕੇ ਲੋਕਾਂ ਵਿੱਚ ਆਪਣਾ ਪ੍ਰਭਾਵ ਬਣਾਇਆ ਕਿ ਜਿਹੜਾ ਮੇਰੇ ਦਰਸ਼ਨ ਕਰੇਗਾ, ਉਹਨੂੰ 1 ਸਾਲ ਦਾ ਸਵਰਗ ਮਿਲ ਜਾਵੇਗਾ। ਹੁਣ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸਵਰਗ ਦਾ ਲਾਲਚ ਸੀ। ਉਹਨਾਂ ਸੋਚਿਆ, ਇਹ ਤੇ ਸੌਦਾ ਹੀ ਬਹੁਤ ਸਸਤਾ ਕਿ ਆਪਾਂ ਇੱਕ ਵਾਰ ਸਾਧੂ ਦੇ ਦਰਸ਼ਨ ਕਰਾਂਗੇ, ਬਾਬੇ ਦੇ ਦਰਸ਼ਨ ਕਰਾਂਗੇ ਤੇ ਸਾਲ ਦਾ ਸਵਰਗ ਮਿਲ ਜਾਵੇਗਾ। ਉਸ ਪਖੰਡੀ ਨੇ ਲੋਕਾਂ ਨੂੰ ਭਰਮਾਉਣਾ ਸ਼ੁਰੂ ਕੀਤਾ ਕਿ ਮੇਰੇ ਦਰਸ਼ਨਾਂ ਵਾਸਤੇ ਆਓ, ਤੁਹਾਨੂੰ 1 ਸਾਲ ਦਾ ਸਵਰਗ ਦੇ ਦਿਆਂਗਾ। ਜਿੰਨੇ ਵੀ ਨਗਰ ਦੇ ਲੋਕ ਸਨ, ਉਹ ਸਾਰੇ ਹੀ ਪਹੁੰਚੇ ਨੇ ਤੇ ਸਾਧ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਕਿ ਪਿੰਡ ਵਿੱਚੋਂ ਕੋਈ ਰਹਿ ਤੇ ਨਹੀਂ ਗਿਆ? ਆਖਣ ਲੱਗੇ, ਜੀ ਬਾਕੀ ਸਾਰੇ ਆ ਗਏ, ਪਰ ਇੱਕ ਤਿਲਕਾ ਨਾਮ ਦਾ ਸਿੱਖ ਹੈ, ਉਹ ਤੁਹਾਡੇ ਦਰਸ਼ਨਾਂ ਵਾਸਤੇ ਨਹੀਂ ਆਇਆ। ਸਾਧ ਨੇ ਆਪਣੇ ਚੇਲੇ ਭੇਜੇ ਕਿ ਜਾਓ, ਭਾਈ ਤਿਲਕੇ ਨੂੰ ਬੁਲਾ ਕੇ ਲੈ ਕੇ ਆਓ। ਉਹ ਚੇਲੇ ਗਏ, ਜਾ ਕੇ ਭਾਈ ਤਿਲਕਾ ਜੀ ਨੂੰ ਮਿਲੇ, ਆਪਣੇ ਸਾਧ ਦੀ ਬੜੀ ਸ਼ੋਭਾ ਕੀਤੀ, ਜਿਵੇਂ ਸਾਧ ਦੇ ਚੇਲੇ ਵਡਿਆਈਆਂ ਕਰਦੇ ਨੇ ਕਿ ਸਾਡੇ ਬਾਬੇ ਬੜੇ ਪਹੁੰਚੇ ਹੋਏ ਨੇ।
ਉਹ ਚੇਲਿਆਂ ਨੇ ਵੀ ਭਾਈ ਤਿਲਕਾ ਜੀ ਦੇ ਸਾਹਮਣੇ ਸਾਧ ਦੀ ਬੜੀ ਵਡਿਆਈ ਕੀਤੀ, ਬੜੀ ਸ਼ੋਭਾ ਕੀਤੀ ਕਿ ਆਣ ਕੇ ਦਰਸ਼ਨ ਕਰੋ, 1 ਸਾਲ ਦਾ ਸਵਰਗ ਮਿਲ ਜੇਗਾ। ਪਰ ਭਾਈ ਤਿਲਕਾ ਜੀ ਕਹਿਣ ਲੱਗੇ, ਭਾਈ ਮੈਨੂੰ ਤੁਹਾਡੇ ਸਾਧ ਦੇ ਦਰਸ਼ਨਾਂ ਦੀ ਲੋੜ ਹੀ ਨਹੀਂ। ਉਹ ਚੇਲੇ ਵਾਪਸ ਚਲੇ ਗਏ ਤੇ ਸਾਧ ਨੇ ਫਿਰ ਭੇਜਿਆ, ਆਖਣ ਲੱਗਾ, ਜਾਓ ਭਾਈ ਤਿਲਕੇ ਨੂੰ ਕਹੋ ਲੋਕਾਂ ਨੂੰ 1 ਸਾਲ ਦਾ ਸਵਰਗ ਤੇ ਤੁਹਾਨੂੰ 10 ਸਾਲ ਦਾ ਸਵਰਗ। ਉਹ ਚੇਲੇ ਫਿਰ ਆਏ ਨੇ, ਆਣ ਕੇ ਦੱਸਿਆ ਕਿ ਬਾਬਾ ਜੀ ਤੁਹਾਡੇ ਤੇ ਬਹੁਤ ਪ੍ਰਸੰਨ ਨੇ, ਤੁਹਾਨੂੰ 10 ਸਾਲ ਦਾ ਸਵਰਗ। ਤੇ ਭਾਈ ਤਿਲਕਾ ਜੀ ਨੇ ਫਿਰ ਕਿਹਾ, ਭਾਈ ਮੈਨੂੰ ਤੁਹਾਡੇ ਬਾਬੇ ਦੇ ਦਰਸ਼ਨਾਂ ਦੀ ਲੋੜ ਨਹੀਂ। ਉਹ ਸਾਧ ਹੁਣ ਆਪ ਚੱਲ ਕੇ ਆਇਆ, ਭਾਈ ਤਿਲਕੇ ਦੇ ਦਰਵਾਜ਼ੇ ਤੇ ਖੜਾ ਹੈ। ਆਖਣ ਲੱਗਾ, ਭਾਈ ਤਿਲਕਿਆ ਦਰਵਾਜ਼ਾ ਖੋਲ, ਮੇਰੇ ਦਰਸ਼ਨ ਕਰ ਤੇ ਮੈਂ ਤੈਨੂੰ 10 ਸਾਲ ਦਾ ਸਵਰਗ ਦੇ ਦਿਆਂਗਾ। ਭਾਈ ਤਿਲਕਾ ਜੀ ਨੇ ਬੜਾ ਪਿਆਰਾ ਜਵਾਬ ਦਿੱਤਾ, ਆਖਣ ਲੱਗੇ, ਬਾਬਾ ਮੈਨੂੰ ਤੇਰੇ ਦਰਸ਼ਨਾਂ ਦੀ ਲੋੜ ਨਹੀਂ, ਮੈਂ ਜਦੋਂ ਆਪਣੇ ਗੁਰੂ ਦੀ ਬਾਣੀ ਪੜ੍ਹਦਾ ਹਾਂ ਤੇ ਮੇਰੇ ਸਾਹਿਬ ਨੇ ਕਿਹਾ ਏ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਗੁਰੂ ਦੀ ਕਿਰਪਾ ਦੁਆਰਾ ਨਾ ਮੈਨੂੰ ਸਵਰਗ ਦਾ ਲਾਲਚ ਹੈ ਤੇ ਨਾ ਹੀ ਨਰਕ ਦਾ ਡਰ ਹੈ। ਮੇਰੇ ਵਾਸਤੇ ਉਹ ਥਾਂ ਹੀ ਸਵਰਗ ਹੈ ਜਿੱਥੇ ਮੈਨੂੰ ਮੇਰਾ ਮਾਲਕ ਰੱਖ ਲਵੇ। ਸੋ ਸਿੱਖ ਦੇ ਮਨ ਅੰਦਰ ਗੁਰੂ ਪ੍ਰਤੀ ਵਿਸ਼ਵਾਸ ਹੈ, ਭਰੋਸਾ ਹੈ। ਸੋ ਗੁਰੂ ਤੇਗ ਬਹਾਦਰ ਮਹਾਰਾਜ ਗੌੜੀ ਰਾਗ ਦੇ ਅੰਦਰ ਸਾਨੂੰ ਇਹੀ ਸਮਝਾਉਂਦੇ ਨੇ ਕਿ ਦੇਖ, ਜਿਹੜਾ ਸਿੱਖ ਮਾਲਕ ਦਾ ਰੂਪ ਬਣਨਾ ਚਾਹੁੰਦਾ ਹੈ, ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਅਰ ਪੈਸਾ, ਉਸਤਤ ਨਿੰਦਾ ਇਹ ਸਮਝਾ ਕੇ ਲੋਭ ਮੋਹ ਫੁਨ ਤੈਸਾ। ਉਹਦੇ ਵਾਸਤੇ ਉਸਤਤ ਤੇ ਨਿੰਦਾ ਇੱਕ ਬਰਾਬਰ ਹੋ ਗਈ। ਉਹਨੇ ਆਪਣੇ ਜੀਵਨ ਵਿੱਚੋਂ ਲੋਭ ਨੂੰ, ਮੋਹ ਨੂੰ, ਇਹਨਾਂ ਪੰਜ ਵਿਕਾਰਾਂ ਨੂੰ ਤਿਆਗ ਦਿੱਤਾ। ਸੱਚ ਦੇ ਨਾਲ ਉਹਨੇ ਸਾਂਝ ਪਾ ਲਈ ਤੇ ਜਿਹੜਾ ਸੱਚ ਦੇ ਨਾਲ ਜੁੜ ਜਾਂਦਾ ਹੈ ਉਹ ਆਪਣੇ ਮਨ ਵਿੱਚੋਂ ਫਿਰ ਇਹਨਾਂ ਵਿਕਾਰਾਂ ਨੂੰ ਤਿਆਗ ਦਿੰਦਾ ਹੈ। ਇਹਨਾਂ ਵਿਕਾਰਾਂ ਦਾ ਖਹਿੜਾ ਛੱਡ ਕੇ ਇੱਕ ਮਾਲਕ ਦੀ ਯਾਦ ਵਿੱਚ ਜੁੜਦਾ ਹੈ। ਤੇ ਅਖੀਰਲੇ ਬੰਦ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਬਖਸ਼ਿਸ਼ ਕਰਦੇ ਨੇ, ਦੁੱਖ ਸੁੱਖ ਇਹ ਬਾਧੇ ਜੇ ਨਾਹਿਨ ਤੇ ਤੁਮ ਜਾਨੂ ਗਿਆਨੀ। ਅਸਲ ਵਿੱਚ ਗਿਆਨਵਾਨ ਕੌਣ ਹੈ? ਜਿਹੜਾ ਦੁੱਖ ਤੇ ਸੁੱਖ ਦੇ ਬੰਧਨਾਂ ਤੋਂ ਮੁਕਤ ਹੋ ਗਿਆ। ਕਿਉਂਕਿ ਆਮ ਸੰਸਾਰੀ ਬੰਦੇ ਨੂੰ ਇਹਨਾਂ ਨੇ ਆਪਣੇ ਬੰਧਨ ਦੇ ਵਿੱਚ ਬੱਧਿਆ ਹੋਇਆ ਹੈ। ਕਦੇ ਜੀਵਨ ਵਿੱਚ ਸੁੱਖ ਆ ਜਾਂਦਾ ਹੈ, ਕਦੇ ਜੀਵਨ ਵਿੱਚ ਦੁੱਖ ਆ ਜਾਂਦਾ ਹੈ ਤੇ ਬੰਦਾ ਇਸੇ ਸੁੱਖ ਦੀ ਭਾਲ ਵਿੱਚ ਦਰ ਦਰ ਤੇ ਭਟਕਦਾ ਫਿਰਦਾ ਹੈ ਕਿ ਸ਼ਾਇਦ ਕਿਸੇ ਕਬਰ ਤੇ ਮੱਥਾ ਟੇਕਿਆਂ ਸੁੱਖ ਮਿਲ ਜੇ, ਕਿਸੇ ਬਾਬੇ ਦੇ ਚਰਨਾਂ ਵਿੱਚ ਗਿਆ ਮੱਥਾ ਟੇਕਿਆ, ਕਿਸੇ ਸਾਧ ਸੰਤ ਦੇ ਡੇਰੇ ਗਿਆ ਮੈਨੂੰ ਸੁੱਖ ਮਿਲ ਜੇ। ਉਹ ਸੁੱਖ ਦੀ ਆਸ ਵਿੱਚ ਦਰ ਦਰ ਤੇ ਭਟਕਦਾ ਹੈ। ਪਰ ਦੇਖੋ, ਬਾਣੀ ਨੇ ਸਾਨੂੰ ਸੁਚੇਤ ਕੀਤਾ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਪੜ੍ਹਦੇ ਆ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ ਨਾਨਕ ਦੂਖ ਭਰਮ ਭਉ ਜਾਏ। ਦੇਖ, ਜੀਵਨ ਵਿੱਚ ਆਸ ਕੇਵਲ ਇੱਕ ਨਿਰੰਕਾਰ ਦੀ, ਭਰੋਸਾ ਕੇਵਲ ਇੱਕ ਪਰਮਾਤਮਾ ਦਾ। ਸੋ ਪਾਤਸ਼ਾਹ ਕਹਿਣ ਲੱਗੇ, ਦੁੱਖ ਸੁੱਖ ਇਹ ਬਾਧੇ ਜੇ ਨਾਹਿਨ, ਤੇ ਤੁਮ ਜਾਨੋ ਗਿਆਨੀ, ਨਾਨਕ ਮੂਰਤ ਤਾਹਿ ਤੁਮ ਮਾਨੋ, ਇਹ ਬਿਧ ਕੋ ਜੋ ਪ੍ਰਾਨੀ। ਪਾਤਸ਼ਾਹ ਕਹਿੰਦੇ, ਹੇ ਨਾਨਕ, ਉਹ ਮਨੁੱਖ ਪਰਮਾਤਮਾ ਦੀ ਹੀ ਮੂਰਤ ਬਣ ਗਿਆ, ਪਰਮਾਤਮਾ ਦਾ ਹੀ ਰੂਪ ਬਣ ਗਿਆ, ਜਿਨੇ ਆਪਣੇ ਅੰਦਰੋਂ ਜਿਉਂਦੇ ਜੀ ਇਹਨਾਂ ਪੰਜ ਵਿਕਾਰਾਂ ਦਾ ਖਹਿੜਾ ਛੱਡ ਦਿੱਤਾ, ਜਿਨੇ ਕੇਵਲ ਧਾਰਮਿਕ ਪੁਸਤਕਾਂ ਨੂੰ ਪੜ੍ਹਿਆ ਹੀ ਨਹੀਂ, ਉਹਨਾਂ ਦੇ ਬਚਨਾਂ ਤੇ ਅਮਲ ਵੀ ਕੀਤਾ, ਆਪਣੇ ਜੀਵਨ ਦੇ ਅੰਦਰ ਵੀ ਉਹਨਾਂ ਨੂੰ ਠਹਿਰਾਇਆ ਤੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਉਹ ਆਤਮਿਕ ਤੌਰ ਤੇ ਇਹਨਾਂ ਬੰਧਨਾਂ ਤੋਂ ਮੁਕਤ ਹੋ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਤੇ ਵੀ ਬਖਸ਼ਿਸ਼ ਕਰਨ ਕਿ ਆਪਾਂ ਵੀ ਜਿਉਂਦੇ ਜੀ ਸੁੱਖ ਤੇ ਦੁੱਖ ਤੋਂ ਨਿਰਲੇਪ ਹੋ ਸਕੀਏ, ਉਸ ਮਾਲਕ ਦੀ ਆਗਿਆ ਦੇ ਅੰਦਰ ਉਹਦੇ ਭਾਣੇ ਵਿੱਚ ਤੁਰਨ ਦਾ ਯਤਨ ਕਰੀਏ, ਤਾਂ ਹੀ ਉਹਦੇ ਦਰ ਤੇ ਸਾਡੀ ਵੀ ਹਾਜ਼ਰੀ ਪ੍ਰਵਾਨ ਹੋਵੇਗੀ।